ਤੇ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਮੰਜੂ ਰਾਣੀ ਦੀ ਜਿਹੜੀ ਚੋਣ ਮੁਹਿੰਮ ਪੂਰੇ ਸਿਖਰਾਂ ਤੇ ਦਿਖਾਈ ਦੇ ਰਹੀ ਹੈ, ਤੁਸੀਂ ਦੇਖ ਰਹੇ ਹੋ ਸਾਹਮਣੇ ਤਸਵੀਰਾਂ ਦੇ ਰਾਹੀਂ, ਜੋ ਕਿ ਅੱਜ ਸਾਡੇ ਨਾਲ ਦੀਪਾ ਸੈਣੀ ਜੀ ਅੱਜ ਰੋਡ ਸ਼ੋਅ ਕਰ ਰਹੇ ਹੋ ਜੀ।
ਹਾਂਜੀ ਹਾਂਜੀ, ਰੋਡ
ਅੱਜ ਦੇ ਰੋਡ ਸ਼ੋਅ ਦੇ ਵਿੱਚ ਕਿਹੋ ਜਿਹਾ ਹੰਗਾਰਾ ਮਿਲ ਰਿਹਾ ਲੋਕਾਂ ਨੂੰ?
ਬਹੁਤ ਉਤਸ਼ਾਹ ਹੈ ਜੀ ਲੋਕਾਂ ਦੇ ਵਿੱਚ ਕਮਲ ਦੇ ਫੁੱਲ ਨੂੰ ਲੈ ਕੇ ਜੀ। ਮੋਦੀ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਤੇ ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਜੀ। ਪੰਜਾਬ ਦੇ ਵਿੱਚ ਬੀਜੇਪੀ ਦੀ ਰੈਲੀ ਨਿਕਲ ਰਹੀ ਹੈ ਤੇ ਇੱਕ ਆਮ ਜਿਹਾ ਨਾਗਰਿਕ ਬੀਜੇਪੀ ਦਾ ਚਿੰਨ੍ਹ ਲੈ ਕੇ ਖੜਾ ਹੋਇਆ ਹੈ ਵਾਰਡ ਵਿੱਚੋਂ, ਤੇ ਸਾਡੀ ਜਿੱਤ ਪੱਕੀ ਹੈ ਜੀ। ਕਮਲ ਦਾ ਆਸ਼ੀਰਵਾਦ ਸਾਡੇ ਉੱਪਰ ਹੈ ਜੀ। ਜਿੰਦਾਬਾਦ।
ਕੀ ਕੀ ਮੁੱਦੇ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਆਏ ਹੋ, ਕੀ ਕੀ ਵਿਕਾਸ ਕਰੋਗੇ ਜਿੱਤਣ ਤੋਂ ਬਾਅਦ?
ਅਸੀਂ ਲੋਕਾਂ ਦਾ ਪਛੜਿਆ ਵਰਗ ਨੂੰ ਉੱਪਰ ਉਠਾਵਾਂਗੇ ਤੇ ਲੋਕਾਂ ਦੇ ਹਰ ਹੱਕ ਦੀ ਚੰਗੀ ਮਾੜੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਨਦ- ਨਿਤਾਰ ਕੇ ਆਪਣੇ ਪਿੰਡ ਨੂੰ, ਆਪਣੇ ਵਾਰਡ ਨੂੰ ਉੱਪਰ ਲੈ ਕੇ ਜਾਵਾਂਗੇ। ਅਸੀਂ ਕੋਈ ਵਾਰਡ ਤੱਕ ਸੀਮਿਤ ਨਹੀਂ ਰਹਿੰਦੇ, ਸਾਰੇ ਮੁਲਕ 'ਚ ਹੀ ਸਫਾਈ ਕਰਾਂਗੇ ਤੇ ਉਹਨੂੰ ਤਰੱਕੀ ਵੱਲ ਲੈ ਕੇ ਜਾਵਾਂਗੇ।
ਬਹੁਤ ਧੰਨਵਾਦ ਜੀ। ਇਹ ਸੀ ਸਾਡੇ ਨਾਲ ਦੀਪਾ ਸੈਣੀ ਜੀ। ਹੁਣ ਆਪਾਂ ਗੱਲ ਕਰਾਂਗੇ। ਇੱਕ ਮਿੰਟ।
ਭਾਰਤੀ ਜਨਤਾ ਪਾਰਟੀ
ਹੁਣ ਆਪਾਂ ਗੱਲ ਇੱਕ ਮਿੰਟ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਤੁਸੀਂ ਦੇਖ ਰਹੇ ਆ ਕਿ ਚੋਣ ਮੁਹਿੰਮ ਪੂਰੇ ਸਿਖਰਾਂ ਤੇ, ਜੋ ਕਿ ਵਿਰੋਧੀਆਂ ਦੀਆਂ ਜਿਹੜੀਆਂ ਨੀਂਦਾਂ ਨੇ ਉਹ ਉਡਾਈਆਂ ਹੋਈਆਂ ਹਨ, ਕਿਉਂਕਿ ਚੋਣ ਮੁਹਿੰਮ ਪੂਰੇ ਸਿਖਰਾਂ ਤੇ ਹੈ। ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਮੰਜੂ ਰਾਣੀ, ਸੋਰੀ ਮਨੀਸ਼ਾ ਰਾਣੀ, ਜੋ ਕਿ ਤੁਸੀਂ ਹੁਣੇ ਹੁਣੇ ਆਪਾਂ ਨੂੰ ਪੂਰੀ ਜਾਣਕਾਰੀ ਮਿਲੀ ਹੈ। ਇਸ ਤੋਂ ਉਪਰੰਤ ਦੇਖਦੇ ਰਹੋ ਐਲਬੀਐਸ ਨਿਊਜ਼ ਚੈਨਲ SHAN PUNJAB DI। ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨਕ।